ਫੋਨ ਥੱਲੇ ਕਰ ਲਓ ਸਰ, ਤੁਹਾਨੂੰ
ਲਓ ਜੀ, ਆ ਹੋ ਗਈ ਹੁਣ ਇੱਥੋਂ ਇੰਡੀਆ ਤੋਂ ਬਾਹਰ ਤੇ ਪਾਕਿਸਤਾਨ 'ਚ ਐਂਟਰੀ। ਉਹ ਉਧਰੋਂ ਬੱਸ ਆਈ ਜਿਹੜੀ ਲੈ ਕੇ ਚੱਲੀ ਉਹਦੇ ਨਾਲ। ਲਓ ਜੀ, ਆ ਗਈ ਹੁਣ ਬੱਸ ਦੇ ਵਿੱਚ ਲੱਗੇ ਚੜ੍ਹਨ। ਚਲੋ ਜੀ, ਲਓ ਜੀ, ਹੋ ਗਿਆ welcome Pakistan. ਚਲੋ ਜੀ, ਖੁਸ਼ ਹੋ ਜਾ। ਕਿੱਦਾਂ ਲੱਗਾ ਹੁਣ ਪਹੁੰਚ ਗਏ ਹੈ?
ਬਹੁਤ ਵਧੀਆ।
ਮੰਮੀ ਦੀ ਸੀਗੀ ਜਾਣਾ ਵੀ, ਹੁਣ ਚਲੋ ਦਰਸ਼ਨ ਕਰਾਤੇ ਆ, ਸਾਰਾ ਕੁਝ ਸਹੀ ਹੋ ਗਿਆ ਯਾਰ। ਪਹਿਲੀ ਵਾਰੀ ਕੋਈ ਇਦਾਂ ਦੀ ਪ੍ਰੋਬਲਮ ਹੋਈ ਨਹੀਂ ਜਿੱਦਾਂ ਦੱਸਦੇ ਆ, ਕੋਈ ਇਦਾਂ ਦਾ ਚੱਕਰ ਪਿਆ ਨਹੀਂ ਹੈਗਾ, ਸਹੀ ਹੈ ਸਾਰਾ ਕੁਝ, ਵਧੀਆ ਆ ਗਿਆ। ਆ ਤੁਸੀਂ ਦੇਖੋ ਹੁਣ ਆ ਇਧਰ ਪਾਕਿਸਤਾਨ ਸਾਈਡ ਦਾ ਇਮੀਗ੍ਰੇਸ਼ਨ ਸੈਂਟਰ ਜਿਹੜਾ।
ਦੋ ਸੌ ਸੱਤਰ ਸਰਨ ਜੀ, ਅਰੇ ਦੋ ਸੌ ਪਚੱਤਰ।
ਯਾਰ, ਇਹ ਡਾਲਰ ਲੈ ਕੇ ਆਉਂਦੇ ਹੁੰਦੇ ਨਾ ਉੱਥੋਂ ਇੰਡੀਆ ਦੇ ਵਿੱਚੋਂ, ਉਹ ਦੇਖ ਕੇ ਲੈ ਕੇ ਆਵਿਓ ਜ਼ਰੂਰ ਯਾਰ। ਉਹ ਬਹੁਤ ਬੇਈਮਾਨੀ ਕਰਦੇ ਆ ਆਪਣੇ ਇੰਡੀਆ ਵਾਲੇ ਪਾਸੇ। ਡਾਲਰ ਜਾਣ ਕੇ ਉਹ ਪੁਰਾਣੇ ਦਿੰਦੇ ਆ, ਇੱਥੇ ਆ ਕੇ ਫੇਰ ਮਹਿੰਗੇ ਡਾਲਰ ਲੈਣੇ ਪੈਂਦੇ ਆ ਆ ਕੇ ਇੱਧਰਲੇ ਪਾਸੇ। ਉਹ ਉਹਨਾਂ ਨੇ ਚਲਾਏ ਨਹੀਂ ਹੈਗੇ, ਹੁਣ ਇੱਥੇ ਮਹਿੰਗੇ ਭਾਅ ਦੇ ਫੇਰ ਸਾਨੂੰ ਦੁਬਾਰਾ ਲੈਣੇ ਪਏ ਆ ਕੇ। ਜਾਂ ਪਿੱਛੇ ਹੋਏ ਪਏ ਤਾਂ ਡਾਲਰ ਲੈ ਕੇ ਆਓ, ਇੱਥੋਂ ਲੈਣੇ ਨਹੀਂ ਚਾਹੀਦੇ ਆ ਕੇ ਇੱਧਰੋਂ।
ਹੁਣ ਕਿੱਧਰ ਦੀ ਜਾਣਾ ਆਪਾਂ?
ਹਾਂ, ਹੁਣ ਇਮੀਗ੍ਰੇਸ਼ਨ ਤੋਂ ਬਾਅਦ ਆ ਇੱਥੋਂ ਪਾਕਿਸਤਾਨ ਸਾਈਡ ਤੇ ਜਾਂਦੇ। ਇਮੀਗ੍ਰੇਸ਼ਨ ਹੋ ਗਈ ਆ ਪਾਕਿਸਤਾਨ ਸਾਈਡ ਦੀ ਵੀ, ਤੇ ਹੁਣ ਬਸ ਗਾਂਹ ਜਾਣ ਡਏ। ਹੁਣ ਗੁਰਦੁਆਰੇ ਨੂੰ ਵੀ ਹਿਸਾਬ ਨਾਲ ਇੱਥੋਂ ਲੈ ਕੇ ਜਾਓਗੇ ਬੱਸਾਂ ਤੱਕ।
That help is actually for our side. They harass you more than these fellows.
ਕਹਿਣ ਨੂੰ ਹੋਇਆ ਤਾਂ ਤਾਰਾਂ ਆਈਆਂ ਵਿੱਚ, ਬਾਕੀ ਤਾਂ ਸਾਰਾ ਕੁਝ ਆਪ ਉਧਰ ਇਹਦੇ ਹੋਈ ਆ।
ਤਾਰਾਂ ਵੀ ਜਗ੍ਹਾ ਗੁਰਦੁਆਰੇ ਦੀ ਹੈ,
ਅੱਛਾ ਜੀ,
ਬਾਕੀ ਸਾਰੇ ਪਾਕਿਸਤਾਨ ਦੀ ਜ਼ਮੀਨ ਹੈ।
ਅੱਛਾ, ਬਾਕੀ ਸਾਰੀ ਪਾਕਿਸਤਾਨੀ ਆ ਜਿਹੜੀ ਹੈਗੀ ਹੈ gurudwarasahib ਦੀ ਨਾ ਜੀ।
ਹਾਂਜੀ, ਇਹ ਸੇਫਟੀ ਵਾਸਤੇ ਤਾਰ ਲਾਈ।
ਓਕੇ ਓਕੇ, ਇਹ ਮੇਰੇ ਕਹਿਣ ਦਾ ਮਤਲਬ ਇਹ ਵੀ ਉਧਰ ਵੀ ਇਹ ਕੁਛ ਹੀ ਹੈ, ਸਾਰੀਆਂ ਜ਼ਮੀਨਾਂ ਤੇ ਇੱਕੋ ਜਿਹੀਆਂ ਹੀ ਆ, ਇਹ ਤਾਂ ਬਸ ਬਾਰਡਰ ਪਾਤੇ ਆ।
ਹਾਂਜੀ, ਇਹ ਹਾਂਜੀ।
ਸਿਆਸਤਦਾਨ
ਸਿਆਸਤਦਾਨਾਂ ਦੇ ਵਾਸਤੇ ਸਹੀ ਗੱਲ ਹੈ ਜੀ ਤੁਹਾਡੀ।
ਜ਼ਿਆਦਾ ਤਬਾਹ ਮੀਡੀਆ ਕਰਦੀ ਹੈ ਸਾਨੂੰ।
ਮੀਡੀਆ ਮੀਡੀਆ ਜੀ। ਉਹ ਸਾਹਮਣੇ ਇੱਥੇ ਸੀਗਾ ਗੁਰਦੁਆਰਾ ਸਾਹਿਬ।
Oh, you can see the right side ਤੇ now the Gurdwara visible.
ਬਸ ਕਹਿੰਦੇ ਨਾ ਉਦੋਂ ਅੰਗਰੇਜ਼ ਨੂੰ ਕੀ ਪਤਾ ਸੀ ਵੀ ਜਿੱਧਰ ਦੀ ਮਰਜ਼ੀ ਲੈਂਡ ਖਿਸਕਦੀ ਵੀ ਤੇ ਗੁਰਦੁਆਰਾ ਇੰਡੀਆ ਚ ਆ ਜਾਂਦਾ। ਉਹ ਜਿੱਦਾਂ ਸਾਡੇ ਕੋਲ last two hundred you see
ਇੱਧਰ ਨੂੰ ਵੀ ਇੱਕ ਤਾਂ ਧੂੰਆਂ ਧੂੰਆਂ ਜਿਹਾ ਜਿੱਦਾਂ
ਅਸੀਂ ਵੀ I don't know what second year ਅਸੀਂ
ਵਨ ਐਕਸ ਤੇ ਨਹੀਂ ਇੰਨਾ ਦੀਦਾ ਹੈਗਾ, ਥ੍ਰੀ ਐਕਸ ਜ਼ੂਮ ਕਰਦੇ ਉੱਤੇ ਪਤਾ ਲੱਗਦਾ।
One of the minutes.
ਆ ਗਿਆ ਜੀ ਰਾਵੀ ਦਰਿਆ।
It may not be like in one or two minutes.
ਵਾਰੀ ਤੇ ਰਾਵੀ ਕ੍ਰਾਸ ਕਰਦੇ
ਦੇਖੋ ਜੀ ਮਾਧੋਪੁਰ।
ਠੰਡੀ ਹਵਾ ਚੱਲ ਰਹੀ ਹੈ।
ਹਾਂ,
ਫਿਰ ਕਹਿੰਦਾ ਕਿ ਪਾਪਾ ਜੀ ਐਸੇ ਕਰੋ, ਦੋ ਲੱਖ ਰੁਪਇਆ
ਆ ਲਓ ਜੀ, ਇੱਥੋਂ ਹੋ ਗਿਆ ਗੁਰਦੁਆਰਾ ਸਾਹਿਬ ਸ਼ੁਰੂ।
ਹਾਂ
ਭੇਜ ਦਿਓ ਤੇ ਆਪ ਉਹ ਡਿਪਟੀ ਕਹਿੰਦਾ पापा से भी नहीं मांगता, कहता नहीं ये आपके और मेरे बीच में। ਕਹਿੰਦਾ ਡਿਪਟੀ ਵੀ ਹੁਸ਼ਿਆਰ ਸੀ, ਕਹਿੰਦਾ मैं पापा के बिना कुछ नहीं दूंगा।
ਹਾਂ, ਅੱਛਾ।
ਫਿਰ ਕਹਿੰਦਾ ਫਿਰ ਉਸ ਤੋਂ ਬਾਅਦ ਕਾਲ ਨਹੀਂ ਆਈ ਫਿਰ।
ਉਹ ਮੈਨੂੰ ਆਇਆ ਸੀ ਇੱਦਾਂ ਕਹਿੰਦਾ ਇੱਕ ਸਾਰੋਂ ਕੌਣ ਮੈਂ ਮੈਂ ਕਿਹਾ ਦੋ ਵਾਰੀ ਕਹਿੰਦਾ ਤੁਹਾਡਾ ਕਿਹੜਾ ਰਿਸ਼ਤੇਦਾਰ ਹੈ?
ਆਹ ਕਿੰਨਾ ਸੋਹਣਾ ਲੱਗਦਾ ਦੇਖੋ ਕੋਰੀਡੋਰ ਇੱਥੇ ਜਦੋਂ ਆ ਗਿਆ ਨਾ, ਕਿੰਨੀ ਸੋਹਣੀ ਬਿਲਡਿੰਗ ਬਣਾਈ ਹੈ ਗੁਰਦੁਆਰਾ ਸਾਹਿਬ ਦੀ,
ਮੈਂ ਕਈ ਇਹ ਹਰਾਮੀ
ਨਹੀਂ ਤੇ ਉਹ
ਕਿ ਬਹੁਤ ਸੋਹਣੀ ਸਜਾਵਟ ਕੀਤੀ ਹੈ ਐਨ
ਆਪਣਾ ਨਹਿਰੂ, she lost fifty thousand.
I lost one lakh, but not in this fraud.
ਹਾਂ
ਵੈਰੀ ਗੁੱਡ ਯਾਰ, ਬਹੁਤ ਸੋਹਣਾ ਬਣਾਇਆ।
Similar fraud. Just after Minna's death, then telephone ਤੇ ਮੈਸੇਜ ਆ ਗਿਆ।
ਹਾਂ।
ਲਓ ਜੀ, ਇੱਥੋਂ ਸ਼ੁਰੂ ਹੋ ਜਾਂਦੀ ਆ ਦਰਸ਼ਨੀ ਡਿਉਢੀ ਆ ਗਈ। ਕਾਫੀ ਉੱਦਾਂ ਯਾਰ ਵਧੀਆ ਬਣਾਇਆ ਜਿਹੜਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਹੈ ਨਾ, ਕਾਫੀ ਵਧੀਆ ਬਣਾਈ ਆ। ਇਕੱਲੀ ਇਕੱਲੀ ਚੀਜ਼ ਲਿਖੀ ਆ ਦੇਖੋ, ਬਾਬਾ ਜੀ ਦਾ ਬਾਗ, ਨਿਸ਼ਾਨ ਸਾਹਿਬ, ਖੇਤੀ ਸਾਹਿਬ ਜਿੱਦਾਂ ਖੇਤੀ ਕਰਦੇ ਹੁੰਦੇ ਸੀਗੇ ਗੁਰੂ ਨਾਨਕ ਸਾਹਿਬ, ਸਾਰੀਆਂ ਜਗ੍ਹਾ। ਇਹ ਉੱਦਾਂ ਕਹਿ ਦਿੰਦੇ ਆ ਜਿੱਦਾਂ ਵੀ ਗੁਰਦੁਆਰਾ ਸਾਹਿਬ ਦੀ ਆ ਜਗ੍ਹਾ ਇਹ, ਤੇ ਜਿਹੜੀ ਇਹ ਤਾਰਾਂ ਤੋਂ ਪਰੇ ਚੱਲ ਜਾਂਦੀ ਉਹ ਪਾਕਿਸਤਾਨ ਦੀ ਜਗ੍ਹਾ ਹੈ ਨਾ। ਬਾਕੀ ਪਤਾ ਨਹੀਂ, ਰੱਬ ਜਾਣੇ ਹੁਣ, ਕਹਿੰਦੇ ਤਾਂ ਇਦਾਂ ਹੀ ਆ ਉਹ। ਇੱਧਰ ਅੰਦਰ ਜਾਣਾ ਮੈਂ। ਉਹ ਜੀ ਆ ਗਿਆ ਨਿਸ਼ਾਨ ਸਾਹਿਬ।
ਸਨਕ ਸਨੰਦ
ਸਤਨਾਮ ਸ੍ਰੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੇ ਮੇਰੇ ਮਾਲਕਾ, ਤੰਦਰੁਸਤੀ ਰੱਖੀ।
ਮੇਰੇ ਮਾਲਕਾ, ਮਿਹਰ ਕਰੀ ਸੱਚਾ ਪਾਤਸ਼ਾਹ।
ਇੱਥੇ ਇੱਕ ਫੋਟੋ ਖਿੱਚਦੇ।
ਇੱਥੇ ਪ੍ਰਸ਼ਾਦ ਵਗੈਰਾ ਯਾਰ ਤੁਸੀਂ ਲੈ ਸਕਦੇ ਘਰ ਨੂੰ ਜਦੋਂ ਜਾਣ ਵਾਸਤੇ ਲੈਣਾ ਤਾਂ ਹਨਾ। ਪੰਜੀਰੀ ਦਾ ਪ੍ਰਸ਼ਾਦ ਹੀ ਆ, ਇੱਥੇ ਵੀ ਮਿਲਦਾ। ਹੁਣ ਤਾਂ ਬਹਿ ਗਏ ਸੀਗੇ ਪਰਿਕਰਮਾ ਦੇ ਵਿੱਚ ਮੱਥਾ ਟੇਕਣ ਵਾਸਤੇ, ਤੇ ਹਾਜ਼ਰੀ ਭਰਦੇ ਪੰਦਰਾਂ ਵੀਹ ਮਿੰਟ ਬਹਿ ਕੇ ਤੇ ਫਿਰ ਬਾਹਰ ਚੱਲਦੇ ਆ, ਮਾਰਕੀਟ ਦੇ ਵਿੱਚ ਘੁੰਮ ਲਵਾਂਗੇ, ਨਾਲੇ ਉੱਧਰ ਪਿਛਲੇ ਪਾਸੇ ਵੀ ਸਾਰੇ ਬਣਾ ਲਵਾਂਗੇ ਨਾ। ਇਹ ਸਿਨੇਮੇਟ ਮੋਡ ਦੇ ਵਿੱਚ ਯਾਰ ਕਰਦਾ ਮੈਂ ਸ਼ੂਟ ਮੈਂ। ਇਹਦੇ ਵਿੱਚ ਤਾਂ ਵੀਡੀਓ ਜਿੱਦਾਂ ਬਲਰ ਬਲਰ ਹੋਈ ਜਾਂਦੀ ਜ਼ਿਆਦਾ ਹੈ ਨਾ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤਾਂ ਜਿੱਦਾਂ ਯਾਰ ਪਹਿਲਾਂ ਦੀ ਬਣੀ ਲੱਗਦੀ ਆ। ਬਹੁਤ ਸੋਹਣੀ ਯਾਰ ਬਣਿਆ ਗੁਰਦੁਆਰਾ ਸਾਹਿਬ। ਇੱਕ ਗੁਰੂ ਨਾਨਕ ਸਾਹਿਬ ਦੀ ਯਾਰ ਕਹਿੰਦੇ ਜਿੱਦਾਂ ਰੀਅਲ ਫੋਟੋ ਵੀ ਹੈਗੀ ਆ, ਹੁਣ ਪਤਾ ਨਹੀਂ ਜਿੱਦਾਂ ਉੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਦੱਸਦੇ ਹਜ਼ੂਰ ਸਾਹਿਬ ਹੈਗੀ ਜਾਂ ਨਹੀਂ ਰੀਅਲ, ਬਗਦਾਦ ਦੇ ਵਿੱਚੋਂ ਕਹਿੰਦੇ ਲਈ ਗਈ ਆ। ਗੁਰੂ ਨਾਨਕ ਸਾਹਿਬ ਦੇ ਟਾਈਮ ਦਾ ਯਾਰ ਖੂਹ ਆ। ਇੱਥੋਂ ਕਹਿੰਦੇ ਪਾਣੀ ਦਿੰਦੇ ਹੁੰਦੇ ਸੀਗੇ ਉਹ ਆਪਣੀਆਂ ਫਸਲਾਂ ਨੂੰ। ਕਿੱਦਾਂ ਦੇਖੋ ਸਾਂਭ ਕੇ ਰੱਖੀਆਂ ਯਾਰ ਸਾਰੀਆਂ ਚੀਜ਼ਾਂ।
ਜਿਹੜੀਆਂ ਹਲਟਾਂ ਇੱਥੋਂ ਚੱਲਦੀਆਂ ਹੁੰਦੀਆਂ, ਦੇਖੋ। ਆ ਇੱਥੋਂ ਗੁਰਦੁਆਰਾ ਸਾਹਿਬ ਦੀ ਪੂਰੀ ਬਿਲਡਿੰਗ ਜਿੱਦਾਂ ਦੀਦੀ ਆ। ਬਿਲਡਿੰਗ ਬਹੁਤ ਸੋਹਣੀ ਬਣਾਈ ਹੈ ਯਾਰ, ਜਿੱਦਾਂ ਅੰਦਰੋਂ ਵੀ ਹੈ ਨਾ, ਬਹੁਤ ਸੋਹਣੀ ਹੈ ਬਿਲਡਿੰਗ ਬਣਾਈ। ਪਰ ਕੁਛ ਵੀ ਆ, ਚਲੋ ਭਾਵੇਂ ਦੇਸ਼ ਵੱਖਰੇ ਵੱਖਰੇ ਹੋ ਗਏ, ਪਰ ਫੇਰ ਵੀ ਜੀ ਇਹਨਾਂ ਨੇ ਇਸ ਚੀਜ਼ ਦੀ ਤਾਂ ਜ਼ਰੂਰ ਸਾਂਭ ਕੀਤੀ ਆ, ਹਨਾ। ਇਸ ਲਈ ਭਾਵੇਂ ਜੋ ਮਰਜ਼ੀ ਆ, ਇਸ ਚੀਜ਼ ਲਈ ਤਾਂ ਰਿਸਪੈਕਟ ਇਹਨਾਂ ਲਈ ਹੈਗੀ ਆ ਬਈ। ਬਾਕੀ ਯਾਰ ਹੁਣ ਵੱਖਰੀਆਂ ਵੱਖਰੀਆਂ ਕੰਟਰੀਆਂ, ਸਿਆਸਤਦਾਨਾਂ ਦਾ ਤੁਹਾਨੂੰ ਪਤਾ ਹੀ ਆ, ਸਾਰਿਆਂ ਨੇ ਆਪੋ ਆਪਣੇ ਕੰਮ ਕੀਤੇ ਆ। ਹੁਣ ਤੱਕ ਬਹੁਤ ਵਧੀਆ ਲੱਗਾ ਯਾਰ, ਸਾਰਾ ਦਰਸ਼ਨ ਕੀਤੇ ਆ। ਇੱਕ ਤਾਂ ਬਹੁਤ ਪਿਆਰ ਦੇ ਨਾਲ ਗੱਲ ਕਰਦੇ ਆ ਸਾਰੇ ਜਣੇ, ਹਨਾ, ਇਹ ਪੂਰਾ ਸਤਿਕਾਰ ਦਿੰਦੇ ਜਿੱਦਾਂ ਸਾਰੇ ਕਾਸੇ ਦਾ ਨਾ। ਤੇ ਉੱਦਾਂ ਵੀ ਗੁਰਦੁਆਰਾ ਸਾਹਿਬ ਦੀਆਂ ਵੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਕਈ ਇਤਿਹਾਸਿਕ ਸਾਂਭ ਕੇ ਰੱਖੀਆਂ ਬਹੁਤ, ਹਨਾ। ਤੇ ਚਲੋ ਬਹੁਤ ਵਧੀਆ ਲੱਗਾ ਯਾਰ ਆ ਕੇ ਨਾ। ਤੇ ਇੱਕ ਉੱਦਾਂ ਖੁਆਇਸ਼ ਸੀਗੀ ਮੰਮਾ ਨੂੰ ਮੈਂ ਲੈ ਕੇ ਆਉਣਾ ਸੀਗਾ, ਉਹਨਾਂ ਦਾ ਕਾਫੀ ਟਾਈਮ ਤੋਂ ਸੀ ਆਉਣਾ ਤਾਂ ਫਾਦਰ ਸਾਹਿਬ ਨੇ ਵੀ ਸੀਗਾ, ਪਰ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ ਕਾਫੀ ਟਾਈਮ ਤੋਂ ਹੀ, ਹਨਾ, ਤੇ ਉਹ ਨਹੀਂ ਆ ਸਕੇ। ਤੇ ਮੰਮੀ ਨੂੰ ਤਾਂ ਫਿਰ ਲਿਆਉਣਾ ਹੀ ਸੀਗਾ ਮੈਂ, ਉਹਨਾਂ ਦੇ ਦਰਸ਼ਨ ਕਰਾਤੇ ਆ, ਹਨਾ। ਇੰਨੇ ਨਾਲ ਯਾਰ ਆਪਣੇ ਆਪ ਨੂੰ ਵੀ ਸੰਤੁਸ਼ਟੀ ਮਿਲ ਗਈ ਮਨ ਨੂੰ ਵੀ ਚਲੋ ਬੰਦਾ ਕੰਮ ਤਾਂ ਸਾਰੀ ਉਮਰ ਕਰਦਾ, ਪਰ ਆਪਣੇ ਮਾਂ ਪਿਓ ਨੂੰ ਟਾਈਮ ਜਿਹੜਾ ਦੇ ਸਕਦਾ ਉਹਦੇ ਨਾਲ ਦੀ ਰੀਸ ਨਹੀਂ ਨਾ ਹੈਗੀ। ਜਿਹੜਾ ਮਾਂ ਪਿਓ ਨੂੰ ਟਾਈਮ ਦੇ ਦੇਣਾ ਸਭ ਤੋਂ ਵਧੀਆ, ਉਹਦੇ ਨਾਲ ਦੀ ਕਮਾਈ ਨਹੀਂ ਹੈਗੀ ਦੁਨੀਆ 'ਚ ਕਿਤੇ ਵੀ ਯਾਰ। ਬਾਕੀ ਹੁਣ ਇੱਥੇ ਉੱਦਾਂ ਘੁੰਮਣਾ ਫਿਰਨਾ, ਸਾਰੇ ਘੁੰਮਦੇ ਫਿਰਦੇ, ਮਾਰਕੀਟ ਨੂੰ ਚੱਲੇ ਹੁਣ। ਤੇ ਹਾਂਜੀ, ਹੁਣ ਦੱਸੋ ਜੀ ਕਿੱਦਾਂ ਲੱਗਾ ਦਰਸ਼ਨ ਕਰਕੇ?
ਹਾਂ, ਬਹੁਤ ਸੋਹਣਾ, ਬਹੁਤ ਚਿਰ ਦੇ ਤੱਕਦੇ ਸੀ ਬਾਬੇ ਦੇ ਆਉਣ ਨੂੰ।
ਹੂੰ
ਬਹੁਤ ਸੋਹਣੇ ਦਰਸ਼ਨ ਹੋ ਗਏ ਆ ਤੇ ਬਹੁਤ ਵਧੀਆ ਲੱਗਾ ਆ।
ਹਾਂ,
ਸਾਰਾ ਕੁਝ ਠੀਕ ਆ ਇੱਥੇ, ਵਧੀਆ ਆ, ਹਾਂ ਵਧੀਆ ਆ।
ਵਧੀਆ ਹੋ ਗਿਆ ਯਾਰ ਸਾਰਾ ਇੱਥੇ ਯਾਰ। ਉਹਦਾ ਰਿਸਪੈਕਟ ਕਰਦੇ ਬਹੁਤ, ਮੈਂ ਦੇਖਿਆ ਇੱਦਾਂ ਨਾ ਸਾਰਿਆਂ ਦੀ, ਸਿਆਣੇ ਬੰਦਿਆਂ ਦੀ ਵੀ ਨਾ ਰਿਸਪੈਕਟ ਪੂਰੀ ਕਰਦੇ, ਇਹ ਨਹੀਂ ਹੈਗਾ ਵੀ ਆਪਣੇ ਵਾਂਗੂ ਨਾ।
ਹਾਂ, ਸਾਰਾ ਕੁਝ ਵਧੀਆ ਆ। ਹਾਂਜੀ ਹਾਂਜੀ।
ਚਲ ਬਹੁਤ ਵਧੀਆ ਉਹਦਾ ਦਰਸ਼ਨ ਹੋ ਗਿਆ।
ਹਾਂ।
ਹੁਣ ਚੱਲਦੇ ਆ ਮਾਰਕੀਟ ਦੇ ਵਿੱਚ, ਮਾਰਕੀਟ ਵੀ ਤੁਹਾਨੂੰ ਦਿਖਾਲਦਾ। ਆਹ ਵੀਡੀਓ ਯਾਰ ਉਹ ਲੰਬੀ ਹੋ ਜਾਣੀ ਹੈ ਆਪਣੀਆਂ, ਇੱਥੇ ਐਂਡ ਕਰ ਦੇਣੀ ਵੀਡੀਓ ਮੈਂ, ਇਹ ਤੋਂ ਨਵੀਂ ਹੁਣ ਗਾਂਹ ਸ਼ੁਰੂ ਕਰਦੇ ਆ, ਕਿਉਂਕਿ ਕਾਫੀ ਲੰਬੀ ਹੋ ਗਈ ਸੋਲਾਂ ਸਤਾਰਾਂ ਮਿੰਟ ਦੀ, ਫਿਰ ਕੋਈ ਦੇਖਦਾ ਨਹੀਂ ਹੈਗਾ ਏਡੀ ਲੰਬੀ ਵੀਡੀਓ, ਹਨਾ। ਤੇ ਆਪਾਂ ਹੁਣ ਇੱਥੇ ਕੱਟ ਕਰ ਦੇਣੀ ਆ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਯਾਰ। ਚੰਗਾ, ਧੰਨਵਾਦ ਯਾਰ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਇੱਕ ਵਾਰ ਫੇਰ ਤੋਂ। ਆ ਦੇਖ ਲਓ ਆਹ ਥੱਲੇ ਦਾ ਨਜ਼ਾਰਾ। ਚਲੋ ਮਿਲਦੇ ਆ ਜੀ ਅਗਲੀ ਵੀਡੀਓ 'ਚ।